ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਮਾਘੀ ਦੇ ਪਾਵਨ ਪਵਿੱਤਰ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਹਨ। ਤੇ ਅੱਜ ਜਿਹੜਾ ਧੰਨ ਧੰਨ ਬਾਬਾ ਅਮਰਨਾਥ ਜੀ ਦੇ ਅਸਥਾਨ ਤੇ ਉਹਨਾਂ ਦੇ ਸਮਰਪਿਤ ਜਿਹੜਾ ਮਾਘੀ ਦਾ ਮੇਲਾ, ਲੋਹੜੀ ਦਾ ਮੇਲਾ ਜਿਹੜਾ 11, 12, 13, 14 ਉਹਨਾਂ ਦੇ ਪਿੰਡ Bindrakh ਵਿੱਚ ਮਨਾਇਆ ਜਾਂਦਾ ਹੈ ਤੇ ਉਸ ਨੂੰ ਲੈ ਕੇ ਅੱਜ 14 ਤਰੀਕ ਹੈ, ਸੰਗਰਾਂਦ ਦਾ ਦਿਹਾੜਾ ਵੀ ਹੈ ਤੇ ਵੱਖ-ਵੱਖ ਜਿਹੜੇ ਲੰਗਰ ਨੇ ਇੱਥੇ ਲਗਾਏ ਜਾਂਦੇ ਨੇ। ਤੇ ਸੰਤ ਬਾਬਾ ਗੁਰਮੇਲ ਸਿੰਘ ਜੀ ਜੋ ਕਿ ਚਮਕੌਰ ਸਾਹਿਬ ਲੰਗਰਾਂ ਵਾਲੇ ਹਰੇਕ ਸਾਲ ਇੱਥੇ ਵਿਸ਼ੇਸ਼ ਤੌਰ ਤੇ ਜੋ ਕਿ ਪਹੁੰਚਦੇ ਨੇ ਤੇ ਜਿਹੜੇ ਲੰਗਰ ਨੇ ਲਗਾਏ ਜਾਂਦੇ ਨੇ ਤੇ ਉਸ ਨੂੰ ਲੈ ਕੇ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਇਤਿਹਾਸ ਨਾਲ ਵੀ ਜਾਣੂ ਕਰਵਾਉਣਗੇ ਸਾਨੂੰ ਵੀ ਇਸ ਪਿੰਡ Bindrakh ਦੀ ਜਿਹੜਾ ਧੰਨ ਧੰਨ ਬਾਬਾ ਅਮਰਨਾਥ ਜੀ ਦਾ ਜਿਹੜਾ ਸਥਾਨ ਹੈ ਉਹਦੀ ਮਹੱਤਤਾ ਕੀ ਹੈ, ਮਹਾਨਤਾ ਕੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਦੇਖ ਸਕਦੇ ਹੋ ਜੋ ਸੰਗਤਾਂ ਇੱਥੇ ਪਹੁੰਚਦੀਆਂ ਨੇ, ਪਹਿਲਾਂ ਤਾਂ ਉਹਨਾਂ ਨੂੰ ਮਿਲਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ ਤੇ ਫਤਿਹ ਜੀ।
ਬਾਬਾ ਜੀ, ਧੰਨ ਧੰਨ ਬਾਬਾ ਅਮਰਨਾਥ ਜੀ ਦੇ ਮਤਲਬ ਕਿ ਸਥਾਨ ਦੀ ਮਹਾਨਤਾ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਖੰਨਾ ਟਾਈਮ ਟੀਵੀ ਵਾਲਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਕਿ ਹਰ ਸਾਲ ਹੀ ਆ ਕੇ ਇਸ ਸਥਾਨ ਦੇ ਇਹ ਜੋੜ ਮੇਲੇ ਦੀ ਜਿੰਨੀ ਵੀ ਕਵਰਿੰਗ ਕਰਕੇ ਸਾਰੀ ਦੁਨੀਆ ਦੇ ਵਿੱਚ ਦਿਖਾਉਂਦੇ ਨੇ। ਸੋ ਜੋ ਇਹ ਸਥਾਨ ਹੈ ਧੰਨ ਧੰਨ ਬਾਬਾ ਅਮਰਨਾਥ ਜੀਆਂ ਦਾ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਇੱਥੇ ਤਪ ਕੀਤਾ, ਯੋਗ ਸਾਧਨਾ ਕੀਤੀ। ਉਹ ਸਮੇਂ ਸੀ ਜਦੋਂ ਜੰਗਲ ਦਾ ਏਰੀਆ ਸੀ, ਉਹਨਾਂ ਸਮੇਂ 'ਚ ਜਦੋਂ ਤਪ ਕਰਦੇ ਸੀ ਸਾਧੂ, ਤਪ ਕਰਿਆ ਕਰਦੇ ਜਾਂ ਧੂਣੇ ਲਾ ਕੇ ਜਲ ਧਾਰਾ ਕਰਕੇ ਜੰਗਲਾਂ 'ਚ ਰਹਿਣਾ ਤੇ ਉੱਥੇ ਤਪ ਕਰਨਾ। ਤੇ ਇਸ ਸਥਾਨ ਤੇ ਧੰਨ ਬਾਬਾ ਅਮਰਨਾਥ ਜੀ ਨੇ ਬੜਾ ਲੰਬਾ ਸਮਾਂ ਜਪ ਤਪ ਕੀਤਾ। ਜਦੋਂ ਕਲਗੀਧਰ ਪਾਤਸ਼ਾਹ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਨੇ ਤੇ ਨਾਲ ਹੀ ਖਿਦਰਾਬਾਦ ਪਿੰਡ ਪੈ ਜਾਂਦਾ, ਉੱਥੇ ਵੀ ਯੁੱਧ ਹੋਇਆ। ਉੱਥੇ ਵੀ ਸਿੰਘ ਰੱਬ ਦੇ ਪਿਆਰੇ ਕਿ ਕਲਗੀਧਰ ਪਾਤਸ਼ਾਹ ਨਾਲ ਦੇ ਸ਼ਹੀਦ ਹੋਏ। ਕੱਲੇ ਕੱਲੇ ਦਾ ਉੱਥੇ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਉੱਥੋਂ ਕਲਗੀਧਰ ਪਾਤਸ਼ਾਹ ਇੱਥੇ ਆਏ ਇਹ ਜੰਗਲ ਦੇ ਵਿੱਚ ਜਿੱਥੇ ਬਾਬਾ ਅਮਰਨਾਥ ਜੀ ਤਪ ਕਰ ਰਹੇ ਸੀ। ਸਤਿਗੁਰ ਥੋੜਾ ਸਮਾਂ ਰੁਕੇ, ਰੁਕਣ ਤੋਂ ਬਾਅਦ ਸਿੰਘਾਂ ਨੂੰ ਕਹਿੰਦੇ ਚਲੋ ਭਾਈ ਚਲੀਏ, ਇਹ ਤਾਂ ਸਮਾਧੀ ਲੈ ਲੈਣੇ ਤੇ ਇਹ ਤਾਂ ਅੱਖਾਂ ਵੀ ਨਹੀਂ ਖੋਲ੍ਹਦੇ, ਨੇਤਰ ਵੀ ਨਹੀਂ ਖੋਲ੍ਹਦੇ, ਕੋਈ ਗੱਲਬਾਤ ਨਹੀਂ ਕਰਦੇ। ਜਦੋਂ ਪਾਤਸ਼ਾਹ ਨੇ ਤਿਆਰੀ ਕੀਤੀ ਜਾਣ ਦੀ ਤਾਂ ਉਦੋਂ ਬਾਬਾ ਅਮਰਨਾਥ ਜੀ ਬੋਲੇ ਕਿ ਬਿੰਦਕ ਰੁਕ ਜੋ। ਬਿੰਦਕ ਰੁਕਿਆ, Bindrakh ਤਾਂ ਹੀ ਪਿੰਡ ਦਾ ਨਾਂ ਪਿਆ। ਬਿੰਦ ਘੜੀ ਕਲਗੀਧਰ ਪਾਤਸ਼ਾਹ ਰੁਕੇ ਤੇ ਪਾਤਸ਼ਾਹ ਨੇ ਕਿਹਾ ਦੱਸੋ, ਸਾਧੂਆਂ ਨੂੰ ਕਿਹਾ ਦੱਸੋ ਕੀ ਤੁਹਾਡੀ ਇੱਛਾ? ਉਹ ਕਹਿੰਦੇ ਸਾਡੀ ਇੱਛਾ ਤਾਂ ਕੋਈ ਰਹੀ ਨਹੀਂ, ਸਾਡੀ ਤਾਂ ਜਪ ਤਪ ਕਰਨ ਦੀ ਇੱਛਾ ਆ। ਅਸੀਂ ਕਹਿੰਦੇ ਵੀ ਜੋ ਵੀ ਇਸ ਇਲਾਕੇ 'ਚ, ਇਸ ਧਰਤੀ ਤੇ, ਇਸ ਸਥਾਨ ਤੇ ਜਿਹੜਾ ਵੀ ਆਵੇ ਉਹ ਝੋਲੀਆਂ ਭਰ ਕੇ ਲੈ ਜਾਵੇ, ਉਹਦੀਆਂ ਸਤਿਗੁਰੂ ਇੱਛਾ ਪੂਰੀਆਂ ਕਰਨ। ਸੋ ਉਸੇ ਤਰ੍ਹਾਂ ਹੀ ਚੱਲ ਰਿਹਾ ਕਲਗੀਧਰ ਪਾਤਸ਼ਾਹ ਦਾ ਵਚਨ, ਸਾਧੂਆਂ ਦਾ ਜਪ ਤਪ ਦਾ ਸਥਾਨ। ਤੇ ਹਰ ਸਾਲ ਹੀ ਮਾਘ ਦੇ ਮਹੀਨੇ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਉਹ ਮਾਘ ਦੇ ਮਹੀਨੇ ਵਿੱਚ, ਮਾਘ ਦਾ ਮਹੀਨਾ ਇਹ ਸਾਨੂੰ ਸੰਦੇਸ਼ ਦਿੰਦਾ ਕਿ ਮਾਘ ਦੇ ਮਹੀਨੇ ਸਾਧੂ ਦਾ ਸੰਗ ਮਿਲ ਜਾਵੇ, ਉਹਦੇ ਚਰਨਾਂ ਦੀ ਧੂੜੀ ਮਿਲ ਜਾਵੇ, ਸੰਗਤਾਂ ਦੀ ਧੂੜੀ ਮਿਲ ਜਾਵੇ ਚਰਨਾਂ ਦੀ। ਕਿਤੇ ਸੰਗਤਾਂ ਟਾਟ ਝਾੜਦੀਆਂ ਹੁਣ, ਦਰੀਆਂ ਝਾੜਦੀਆਂ, ਉਹ ਧੂੜੀ ਸੜ ਤੇ ਪੈ ਜਾਵੇ। ਮਾਘ ਮੰਜਨ ਸੰਗ ਸਾਧੂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਕਰ ਸੁਣ ਸਭਨਾਂ ਨੂੰ ਕਰਦਾਨ। ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦਾ ਨਾਮ ਧਿਆਨਾ ਕਰੋ ਤੇ ਸਭ ਨੂੰ ਦਾਨ ਕਰੋ। ਫਿਰ ਕੀ ਹੋਏਗਾ? ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ, ਇਹ ਮਨ ਦੇ ਉੱਤੋਂ ਗੁਮਾਨ ਚਲੇ ਜਾਏਗਾ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿਨਸ ਜਾਣਗੇ। ਤੇ ਸਤਿਗੁਰੂ ਕਹਿੰਦੇ ਨੇ ਇਹ ਜੋ ਸਥਾਨ ਪਵਿੱਤਰ ਸਥਾਨ ਹੈ ਤੇ ਮਾਘ ਦੇ ਮਹੀਨੇ 'ਚ ਜੋ ਮੁਕਤਸਰ ਦਾ ਵੀ ਇਹਦੇ ਨਾਲ ਇਤਿਹਾਸ ਜੋ ਜੋੜਿਆ ਹੋਇਆ ਹੈ ਮਾਘੀ ਦਾ, ਮਾਘੀ ਦੇ ਦਿਨ ਤੇ ਇੱਥੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਬੜੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ। ਇਸ ਸਥਾਨ ਤੇ ਹਰ ਐਤਵਾਰ ਵੀ ਬਹੁਤ ਸੰਗਤਾਂ ਆਉਂਦੀਆਂ ਨੇ।
ਤੇ ਬਾਬਾ ਜੀ, ਆਪ ਜੀ ਦਾ ਲੰਗਰ ਕਦ ਤੋਂ ਚੱਲ ਰਿਹਾ ਇਸ ਸਥਾਨ ਤੇ?
ਤੇ ਜਦ ਤੋਂ ਇਹ ਲੰਗਰ ਜਿਹੜਾ ਹੈ ਸੰਤ ਬਾਬਾ ਬਚਨ ਸਿੰਘ ਬਿੰਦਰਾ ਘਟੌਲ ਜੀ, ਘਟੌਰ ਵਾਲੇ ਭਗਤ ਜੀ ਹੋਏ ਨੇ, ਜਿਹੜੇ ਇਸ ਧੂਣੇ ਤੇ ਬੈਠ ਕੇ ਸੇਵਾ ਕਰਦੇ ਹੁੰਦੇ ਸੀ।
ਹਾਂਜੀ।
ਬੜਾ ਲੰਬਾ ਸਮਾਂ ਉਹਨਾਂ ਨੇ ਇਸ ਸਥਾਨ ਤੇ ਬੈਠ ਕੇ ਧੂਣੇ ਤੇ ਸੇਵਾ ਕੀਤੀ ਸੰਗਤਾਂ ਦੀ। ਤੇ ਜਦੋਂ ਉਹਨਾਂ ਨੇ ਚੋਲਾ ਛੱਡਿਆ ਤੇ ਦਾਸਾਂ ਨੂੰ ਉਹ ਥਾਪਣਾ ਦੇ ਗਏ ਵੀ ਤੁਸੀਂ ਇਹ ਸੇਵਾ ਤੁਸੀਂ ਸੰਭਾਲ ਕਰਨੀ ਆ। ਕੁਝ ਸਮਾਂ ਅਸੀਂ ਇਸ Bindrakh ਤੇ ਧੂਣੇ ਤੇ ਕੁਝ ਸਮਾਂ ਅਸੀਂ ਸੇਵਾ ਸੰਭਾਲੀ, ਉਹਨਾਂ ਤੋਂ ਬਾਅਦ ਫਿਰ ਉਸ ਤੋਂ ਬਾਅਦ ਲੰਗਰਾਂ ਦਾ ਇਸ਼ਾਰਾ ਕਰਕੇ ਤੁਸੀਂ ਲੰਗਰਾਂ ਦੀ ਸੇਵਾ ਕਰਨੀ ਆ। ਲੰਗਰਾਂ ਦੇ ਰੁਝੇਵੇਂ ਜਾਣਾ ਜ਼ਿਆਦਾ ਹੋਣ ਕਰਕੇ ਹੇਮਕੁੰਟ ਸਾਹਿਬ ਤੱਕ ਦੀਆਂ ਲੰਗਰਾਂ ਦੀਆਂ ਸੇਵਾਵਾਂ, ਚਮਕੌਰ ਸ਼ਹੀਦੀ ਜੋੜ ਮੇਲਿਆਂ ਦੀਆਂ ਸੇਵਾਵਾਂ, ਹੁਣੇ ਸ਼ਹੀਦੀ ਜੋੜ ਮੇਲਾ ਲੰਘ ਕੇ ਗਏ ਨੇ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੇ। ਤੇ ਉਹ ਜਦੋਂ ਤੋਂ ਮਹਾਂਪੁਰਸ਼ ਗਏ ਨੇ 2001 ਤੋਂ ਚੋਲਾ ਛੱਡਿਆ ਉਹਨਾਂ ਨੇ, 2001 ਤੋਂ ਇਹ ਲੰਗਰਾਂ ਦੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ। ਜਿੱਥੇ ਜਿੱਥੇ ਵੀ ਉਹਨੇ ਸੇਵਾਵਾਂ ਲਾਈਆਂ, ਡਿਊਟੀਆਂ ਲਾਈਆਂ ਨੇ, ਤੇ ਗੁਰੂ ਘਰਾਂ ਦੀਆਂ ਸੇਵਾਵਾਂ, ਗੁਰੂ ਘਰ ਬਣਾਉਣੇ ਤੇ ਲੰਗਰ ਚਲਾਣੇ, ਇਹ ਮਹਾਂਪੁਰਸ਼ਾਂ ਹੀ ਦੇਣ ਹੈ। ਉਹੀ ਕਿਰਪਾ ਕਰਕੇ ਸੰਤ ਬਾਬਾ ਬਚਨ ਸਿੰਘ ਬਿੰਦਰ ਵਾਲੇ ਘਟੌਰ ਜੀ, ਘਟੌਰ ਵਾਲੇ ਭਗਤ ਜੀ ਕਿਹਾ ਕਰਦੇ ਸੀ ਉਹਨਾਂ ਨੂੰ, ਸੰਗਤ ਜੀ ਜਾਣਿਆ ਕਰਦੇ ਭਗਤ ਜੀ ਕਰਕੇ। ਉਹਨਾਂ ਦੀਆਂ ਲਾਈਆਂ ਸੇਵਾਵਾਂ 2001 ਤੋਂ ਇਹ ਲਗਾਤਾਰ ਚੱਲ ਰਹੀਆਂ ਨੇ ਲੰਗਰਾਂ ਦੀਆਂ ਸੇਵਾਵਾਂ।
ਤੇ ਇਸੇ ਜਗ੍ਹਾ ਤੇ ਲੰਗਰ ਲਗਾਇਆ ਜਾਂਦਾ ਹਰੇਕ ਸਾਲ?
ਹਰੇਕ ਸਾਲ ਇਹ ਸਥਾਨ ਆਹ ਜਗ੍ਹਾ ਤੇ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਜੋ ਇਹ ਲੰਗਰ ਲੱਗਦਾ ਹਰ ਸਾਲ ਤੇ ਮਾਘੀ ਤੇ।
ਹਾਂਜੀ, ਠੀਕ ਹੈ ਜੀ। ਤੇ ਬਾਬਾ ਜੀ, ਜੇ ਆਪਾਂ ਗੱਲ ਕਰੀਏ ਧੰਨ ਧੰਨ ਬਾਬਾ ਅਮਰਨਾਥ ਜੀ ਨੇ ਬਹੁਤ ਜਪ ਤਪ ਕੀਤਾ, ਮਤਲਬ ਕਿ ਬਹੁਤ ਇਤਿਹਾਸਿਕ ਜਗ੍ਹਾ ਇਹ।
ਇਹਦੇ ਆਪਾਂ ਕਹਿ ਨਹੀਂ ਸਕਦੇ ਕਿੰਨਾ ਕੁ ਜਪ ਤਪ ਆ। ਹੁਣ ਵੀ ਧਰਤੀ ਦੱਸਦੀ ਆ, ਧਰਤੀ ਪੁਕਾਰ ਪੁਕਾਰ ਦੱਸਦੀ ਆ, ਜਾਓ ਉੱਥੇ ਨਮਸਕਾਰ ਕਰੋ, ਰੂਹਾਨੀਅਤ ਦੇ ਕੰਨਾਂ ਨਾਲ ਸੁਣੋ, ਹਜੇ ਵੀ ਉੱਥੇ ਸਿਮਰਨ ਦੀ ਆਵਾਜ਼ ਆਉਂਦੀ ਆ ਉੱਥੋਂ। ਹੁਣ ਵੀ ਉਹ ਧਰਤੀ ਦੇ ਵਿੱਚੋਂ ਵੀ, ਧਰਤੀ ਦੇ ਕਣ ਕਣ ਦੇ ਵਿੱਚੋਂ ਵੀ ਜਿਹੜੀ ਆਵਾਜ਼ ਸਿਮਰਨ ਦੀ ਆਉਂਦੀ ਹੈ, ਜਪ ਤਪ ਦੀ ਆਵਾਜ਼ ਆਉਂਦੀ ਹੈ। ਜਿਹੜਾ ਵੀ ਇੱਥੇ ਸਰਧਾ ਧਾਰ ਕੇ ਆਉਂਦਾ, ਉਹਦੀਆਂ ਸਾਰੀਆਂ ਸਰਧਾ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੰਨਾ ਜਪ ਤਪ ਸੀ ਬਾਬਾ ਅਮਰਨਾਥ ਜੀ ਦਾ, ਇਸੇ ਕਰਕੇ ਮੇਲੇ ਲੱਗਦੇ ਨੇ।
ਤੇ ਹੋਰ ਕਿਹੜੀਆਂ ਸੇਵਾਵਾਂ ਚੱਲਦੀਆਂ ਇਸ ਤੋਂ ਬਾਅਦ ਆਪਣੀਆਂ ਲੰਗਰਾਂ ਦੀਆਂ?
ਹੁਣ ਇਸ ਤੋਂ ਬਾਅਦ ਲੰਗਰ ਦੀ ਸੇਵਾ ਚੱਲੂਗੀ। ਹੁਣ ਭੈਰੋ ਮਾਜਰੇ ਬਾਬਾ ਜੀ ਸੰਤ ਬਾਬਾ ਕਰਤਾਰ ਸਿੰਘ ਜੀ, ਉਹਨਾਂ ਦੀ ਵਰਸੀ, ਸਾਲਾਨਾ ਬਰਸੀ ਆ ਰਹੀ ਆ ਫਰਵਰੀ ਦੇ ਵਿੱਚ, 1, 2, 3 ਫਰਵਰੀ ਦੀ ਆ।
ਹਾਂਜੀ।
ਤੇ ਉੱਥੇ ਫਿਰ ਫਰੂਟ ਦੀ ਸੇਵਾ ਹੁੰਦੀ ਆ 2 ਦਿਨ, ਤੇ ਕਲਾਰਾਂ ਤੋਂ ਨਗਰ ਕੀਰਤਨ ਆਉਂਦਾ, ਉਹਨਾਂ ਵਾਸਤੇ ਸੇਵਾਵਾਂ ਫਰੂਟ ਦੀਆਂ ਤੇ ਉਹ ਚੱਲਣਗੀਆਂ। ਉਹ ਤੋਂ ਬਾਅਦ ਮਾਰਚ ਦਾ ਸਮਾਗਮ ਆ ਜਾਂਦਾ, ਮਹਾਂਪੁਰਸ਼ਾਂ ਦੀ ਬਰਸੀ ਸਮਾਗਮ ਆ ਜਾਂਦਾ 19 ਮਾਰਚ ਦਾ। ਤੇ ਉਸ ਤੋਂ ਬਾਅਦ ਨਾਲ ਹੀ ਫਿਰ ਤਿਆਰੀਆਂ ਹੋ ਜਾਂਦੀਆਂ ਹੇਮਕੁੰਟ ਸਾਹਿਬ ਲੰਗਰਾਂ ਦੀਆਂ।
ਠੀਕ ਹੈ ਜੀ।
ਮਈ ਲਾਸਟ ਵਿੱਚ ਹੇਮਕੁੰਟ ਸਾਹਿਬ ਲੰਗਰਾਂ ਚਲੇ ਜਾਈਦਾ, ਉਧਰ ਜਾ ਕੇ ਮਈ ਤੋਂ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੱਕ, ਅਕਤੂਬਰ ਜਾ ਕੇ ਕਵਾੜ ਬੰਦ ਹੁੰਦੇ ਨੇ, ਉਦੋਂ ਤੱਕ ਸੇਵਾਵਾਂ ਜਿਹੜੀਆਂ ਇਹ ਰਿਸ਼ੀਕੇਸ਼ ਤੋਂ ਉੱਪਰ 100 ਕਿਲੋਮੀਟਰ ਜੋ ਪੈਂਦਾ ਸ੍ਰੀਨਗਰ, ਉੱਥੇ ਸਥਾਨ ਹੈ ਚਮਕੌਰ ਸਾਹਿਬ ਵਾਲੇ ਲੰਗਰਾਂ ਦਾ ਸਥਾਨ ਵੱਜਦਾ ਹੈ ਉੱਥੇ, ਤੇ ਉੱਥੇ ਲੰਗਰਾਂ ਦੀਆਂ ਸੇਵਾਵਾਂ ਫਿਰ ਚਲੇ ਜਾਂਦੀਆਂ ਨੇ।
ਹਾਂਜੀ।
ਘਰਾਂ ਤੋਂ ਬਾਹਰ ਰਹਿਣਾ, ਹਰ ਰੋਗ ਇਹਨਾਂ ਦੇ ਸਿਰਾਂ ਦੇ ਵੱਲ ਪੈਣੇ।
ਸਿੰਘ ਜੀ ਪੱਪੀ ਮਾਇਆ ਭੇਜ ਗਏ ਨੇ ਪ੍ਰਧਾਨ ਸਾਹਿਬ, ਧੰਨਵਾਦ। ਲੰਘੇ ਹੈ ਕਿ ਸਾਡਾ ਕੋਈ ਵੀ ਕੰਮ ਹੈ ਜਿਹੜਾ ਉਹ ਦੰਗਿਆਂ ਤੋਂ ਬਿਨਾਂ, ਧਰਨਿਆਂ ਤੋਂ ਬਿਨਾਂ।
ਵੀਰ ਸਾਡਾ ਹਰ ਸਾਲ ਦੀ ਸੇਵਾ ਕਰਦਾ ਹੈ, ਨਾਲ ਇਹਦਾ ਵੀ ਧੰਨਵਾਦ ਜੀ।
ਅਰਥ ਕੋਪੜੀ ਮਣ ਕੋ ਦਲ ਜਹਾਂ ਮਣ ਕੋ ਉਤਰੋ ਜਵਾਬ ਕੀਓ ਨਿਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਕਰੋ ਭਗਤ ਮਾਮਾ ਬਾਜੋ ਕਰਿਓ ਨਿਸ਼ਾਨੇ ਤਾਓ ਫੇਰ ਪਾਂਡੇ ਸੂਰਮਾ ਅਬ ਜੂਝਨ ਕੋ ਬਾਸ ਪੂਰਾ ਪਤਾ ਨਹੀਂ ਲਗਨ ਜੀਤ ਕੇ ਹੇ ਕੁਰਨਾ ਕੁਰਨਾ ਕਰ ਕਰੇ ਕਬੂ ਨਾ ਖਾੜੇ ਖੇ ਹਟਦੇ ਬਲੇ ਸੋਹਣਿਆ ਵੇਸੇ ਕਰ ਬੈਰੀ ਤੇ ਹੱਲਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਵਾਅਦਾ ਕਰਦੇ ਆ ਤੁਹਾਡੇ ਨਾਲ ਵੀ ਤੇ ਮਹਾਰਾਣੀ ਜਿੰਦਾਂ ਨਾਲ ਵੀ, ਮੁੜ ਆਪਣਾ ਰਾਜ ਸਥਾਪਿਤ ਕਰਾਂਗੇ ਪੰਜਾਬ ਦੇ ਅੰਦਰ ਤਾਂ ਅੰਗਰੇਜ਼ਾਂ ਦੀਆਂ ਜੜ੍ਹਾਂ।
ਇੱਕ ਇੱਕ ਦੇ ਵਿੱਚ ਉਸ ਦਾ ਦਰਦ ਝਲਕ ਰਹੀ ਹੈ, ਸਵੇਰ ਹੋਈ ਹੈ। ਇਹ ਚਿੱਠੀ ਜਿਹੜੀ ਸੀ ਮਹਾਰਾਣੀ ਜਿੰਦਾਂ ਨੇ ਸ਼ਾਮ ਸਿੰਘ ਅਟਾਰੀ ਵੱਲ ਭੇਜੀ। ਪੂਰਾ ਵਿਸ਼ਵਾਸ ਸੀ ਉਹ ਨਾਲ ਜ਼ਰੂਰ ਖੜੇਗਾ। ਉਹ ਰੱਬ ਵੀ ਗੁਲਾਮ ਨਹੀਂ, ਰੱਬ। ਇਸ ਮਿੱਟੀ ਦੇ ਵਿੱਚ ਅਣਖਾਂ ਘੁਲੀਆਂ ਹੋਈਆਂ, ਇਸ ਪਾਣੀ ਦੇ ਵਿੱਚ ਅਣਖਾਂ ਘੁਲੀਆਂ ਹੋਈਆਂ ਨੇ, ਇਸ ਹਵਾ ਦੇ ਵਿੱਚ ਅਣਖਾਂ, ਪਰ ਇਸ ਨੂੰ ਅਣਖ ਨੂੰ ਮਿਟਾਉਣ ਦੇ ਲਈ ਨਾ ਆ ਚਿੱਟੇ ਦੇ ਟੀਕੇ ਨੌਜਵਾਨਾਂ ਨੂੰ ਸਿਖਾ ਦਿੰਦੇ ਵੀ ਕਿਵੇਂ ਲਾਉਣੇ ਆ ਤੇ ਕਿਵੇਂ ਭਰਨੇ। ਐਡੇ ਬਹਾਦਰਾਂ ਦੀ ਕੌਮ ਇੱਕ ਸੂਈ ਦੇ ਨਾਲ ਖਤਮ ਹੁੰਦੀ ਆ। ਅਰਦਾਸ ਕਰਿਆ ਕਰੋ ਸੱਚੇ ਪਾਤਸ਼ਾਹ ਕਿਸੇ ਦਾ ਧੀ ਪੁੱਤਰ।
ਮਹਾਰਾਜ, ਜਾਂ ਤੇ ਅੱਜ ਸਿੱਖ ਰਾਜ ਵਾਪਸ ਲਵਾਂਗਾ, ਜੇ ਨਾ ਲੈ ਸਕਿਆ ਨਾ ਤੇ ਸ਼ਹਾਦਤ ਦੇ ਦੇਵਾਂਗਾ ਮੈਂ ਜੱਗੇ ਨੂੰ ਵਾਪਸ। ਜਾਂ ਤੇ ਜਿੱਤ ਕੇ ਵੜਾਂਗਾ। ਫਿਰ ਅੱਗੇ ਆ ਕੇ ਮਹਾਰਾਜਾ ਉਹ ਘੜਦੇ ਜਾਣ ਕਹਿੰਦੇ ਪੂਰੇ ਪੱਥਰਾਂ ਮਹਾਰਾਜਾ ਰਣਜੀਤ ਸਿੰਘ।